ਚੈਨਲ ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਕੇ ਤਿਆਰ ਕਰ ਰਿਹਾ ਬਹੁਤ ਮੋਸਟ ਰਿਕਮੈਂਡਡ ਆਲੂ ਦੀ ਸੁੱਕੀ ਸਬਜ਼ੀ। ਇਹ ਮੇਰੇ ਟਿਫਨ ਵਾਸਤੇ ਇੱਕ ਪਰਫੈਕਟ ਸਬਜ਼ੀ ਹੈ ਅਤੇ ਇਹ ਮੇਰੇ ਫਰੈਂਡਸ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਸੀ। ਅਤੇ ਲਓ ਜੀ, ਇਹਦੇ ਵਾਸਤੇ ਆਪਾਂ ਸਿੰਪਲ ਛੋਟੇ ਛੋਟੇ ਆਲੂਆਂ ਨੂੰ ਕੱਟ ਲਿਆ ਅਤੇ ਸਰ੍ਹੋਂ ਦਾ ਤੇਲ ਗਰਮ ਹੋਣੇ ਰੱਖ ਦਿੱਤਾ ਸੀ। ਤੁਸੀਂ ਜਾਂ ਹੋ ਸਕੇ ਤਾਂ ਜ਼ਰੂਰ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਇਓ। ਅਤੇ ਪਹਿਲਾਂ ਥੋੜ੍ਹਾ ਜਿਹਾ ਪਿਆਜ਼ਾਂ ਨੂੰ ਅੱਧਿਆਂ ਕੁ ਨੂੰ ਮੈਂ ਪਾ ਤਾ ਥੋੜ੍ਹਾ ਜਿਹਾ, ਤਾਂ ਕਿ ਤੇਲ ਦੇ ਵਿੱਚ ਖੁਸ਼ਬੂ ਆਉਣ ਲੱਗ ਜਾਏ ਪਿਆਜ਼ਾਂ ਦੀ। ਅਤੇ ਉਸ ਤੋਂ ਪਹਿਲਾਂ ਮੈਂ ਥੋੜ੍ਹੇ ਜਿਹੇ ਮੋਟੇ ਧਨੀਆ ਪਾ ਤਾ ਸੀ, ਜੋ ਕਿ ਇਹਨਾਂ ਨੂੰ ਪਕੌੜਿਆਂ ਦਾ ਫਲੇਵਰ ਦਿੰਦਾ ਬਿਲਕੁਲ। ਇਹ ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਸੌਖੀ ਸਬਜ਼ੀ ਹੈ, ਜੋ ਕਿ ਹਰੇਕ ਘਰ ਵਿੱਚ ਅਵੇਲੇਬਲ ਰਹਿੰਦੀ ਹੈ ਆਲੂ ਅਤੇ ਪਿਆਜ਼, ਅਤੇ ਟਿਫਨ ਲਈ ਪਰਫੈਕਟ। ਤੁਸੀਂ ਕਦੇ ਵੀ ਜਾ ਕੇ ਟਿਫਨ ਵਾਸਤੇ ਇੰਜੋਏ ਕਰ ਸਕਦੇ, ਜਾਂ ਤੁਹਾਡੇ ਕੋਲ ਟਾਈਮ ਥੋੜ੍ਹਾ, ਤੁਸੀਂ ਘਰੇ ਵੀ ਇਹ ਬਣਾ ਕੇ ਖਾ ਸਕਦੇ ਹੋ। ਅਤੇ ਇਹ ਜੋ ਮੇਰੇ friends, college friends, school friend, ਉਹਨਾਂ ਨੂੰ ਹਰ ਵਾਰੀ ਪਸੰਦ ਆਉਂਦੀ ਸੀ। ਮੇਰੇ ਖਾਣ ਤੋਂ ਪਹਿਲਾਂ ਹੀ ਉਹ ਟਿਫਨ ਤੋਂ ਕੱਢ ਕੇ ਖਾ ਜਾਂਦੇ, ਇੰਨੀ ਕੁ ਜ਼ਿਆਦਾ ਪਸੰਦ ਆਉਂਦੀ ਸੀ ਉਹਨਾਂ ਨੂੰ ਸਬਜ਼ੀ ਇਹ ਤੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਬਸ ਤੜਕਣੇ ਪਾ ਤਾ ਪਿਆਜ਼ਾਂ ਆਲੂਆਂ ਨੂੰ, ਅਤੇ ਹੁਣ 5 ਮਿੰਟ ਆਪਾਂ ਇਹਨਾਂ ਨੂੰ ਢੱਕ ਕੇ ਪਿਆਵਾਂਗੇ। ਘੱਟ ਲਗਭਗ 70% ਆਪਾਂ ਪਕਾ ਲੈਣਾ ਇਹਨਾਂ ਨੂੰ, ਫਿਰ ਉਸ ਤੋਂ ਬਾਅਦ ਆਪਾਂ ਮਸਾਲੇ ਪਾਵਾਂਗੇ। ਲਓ ਜੀ ਵੀਰ ਜੀ ਭੈਣ, ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰੀ ਜੁੜ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਸੌਖੀਆਂ ਸੌਖੀਆਂ ਵਾਇਰਲ ਵਾਇਰਲ ਤੇ ਸਿੰਪਲ ਤੇ ਟੇਸਟੀ ਤੇ ਰੈਸਪੀਸ ਤੁਹਾਡੇ ਤੱਕ ਪਹੁੰਚ ਸਕਣ। ਲਓ ਜੀ, ਬਸ ਹੁਣ ਲਗਭਗ 70% ਆਪਾਂ ਇਹਨਾਂ ਨੂੰ ਪਕਾ ਕੇ ਤੇ ਫਿਰ ਮਸਾਲਾ ਪਾਉਣਾ ਸੀ, ਤਾਂ ਜੋ ਉੱਤੇ ਉੱਤੇ ਵਧੀਆ ਚਿਪਕੇ ਮਸਾਲਾ। ਤੇ ਲਓ ਜੀ, ਸਾਡੇ ਬਸ ਆਲੂ ਰਿੱਝ ਗਏ ਨੇ ਤੇ ਇਹਦੇ ਲਈ ਆਪਾਂ ਲਿਆ ਜੀ ਘਰ ਦੇ ਸਾਰੇ ਮਸਾਲੇ ਲਏ, ਸਿੰਪਲ ਨਮਕ, ਧਨੀਆ ਪਾਊਡਰ ਘਰ ਦਾ ਪੀਸਿਆ, ਹਰੀ ਮਿਰਚਾਂ ਅਸੀਂ ਪੀਸਦੇ ਹਾਂ ਤੇ ਹਲਦੀ ਉਹ ਵੀ ਘਰ ਦੀ, ਸਾਰਾ ਕੁਝ ਹੀ ਸਾਡੇ ਆਪਣਾ ਮਤਲਬ ਘਰ ਦਾ ਹੀ ਹੈ। ਸਿੰਪਲ, ਬਹੁਤ ਸਿੰਪਲ ਮਸਾਲੇ ਵਰਤਦੇ ਹਾਂ ਅਸੀਂ ਘਰ ਵਿੱਚ, ਕੋਈ ਗਰਮ ਮਸਾਲੇ ਨਹੀਂ ਜ਼ਿਆਦਾ ਵਰਤਦੇ। ਤੇ ਲਓ ਜੀ, ਬਸ ਹੁਣ ਆਪਾਂ ਇਹ ਪਾ ਕੇ ਰਲਾ ਤਾ ਤੇ 5 ਮਿੰਟ ਆਪਾਂ ਨੇ ਹੋਰ ਪਕਾ ਲੈਣਾ। ਹੁਣ ਇਸ ਗੱਲ ਦਾ ਧਿਆਨ ਰੱਖਣਾ ਕਿ ਹੁਣ ਆਪਾਂ ਢੱਕ ਕੇ ਨਹੀਂ ਪਕਾਉਣਾ, ਸਿੱਧਾ ਹੀ ਪਕਾਉਣਾ, ਤਾਂ ਜੋ ਸਬਜ਼ੀ ਵਧੀਆ ਫਰਾਈ ਹੋ ਸਕੇ। ਤੇ ਫਿਰ ਇੱਕ ਵਾਰ ਫਿਰ ਬੇਨਤੀ ਹੈ ਕਿ ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਸ 2 ਤੋਂ 3 ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ ਤੇ ਸਾਡੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਤੇ ਇਹ ਤੁਸੀਂ ਜ਼ਰੂਰ ਬਣਾ ਕੇ ਦੇਖੋ ਆਪਣੇ ਘਰੇ। ਤੁਸੀਂ ਇਹਦੇ ਵਿੱਚ ਜੀਰਾ ਵੀ ਪਾ ਸਕਦੇ ਹੋ, ਮੈਂ ਸਕਿੱਪ ਕੀਤਾ ਅੱਜ। ਤੁਸੀਂ ਮੇਥੀ ਵਗੈਰਾ ਵੀ ਥੋੜ੍ਹੀ ਬਹੁਤੀ ਪਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਜ਼ਿਆਦਾ ਲਾਈਕ ਕਰਦੇ ਸਾਡੇ ਘਰ ਵਿੱਚ ਫੈਮਿਲੀ ਵੀ ਤੇ ਮੇਰੇ ਜਿੰਨੇ ਵੀ ਫਰੈਂਡ ਸਰਕਲ, ਜਦੋਂ ਵੀ ਮੈਂ ਸਕੂਲ 'ਚ ਟਿਫਨ ਲੈ ਕੇ, ਕਾਲਜ ਵਿੱਚ ਟਿਫਨ ਲੈ ਕੇ ਜਾਂਦਾ ਸੀ ਤੇ ਉਹ ਬਹੁਤ ਜ਼ਿਆਦਾ ਪਸੰਦ ਕਰਦੇ ਸੀ ਤੇ ਮੈਨੂੰ ਇਹਦੀ ਰੈਸਪੀ ਸ਼ੇਅਰ ਕਰਨ ਲਈ ਉਹਨਾਂ ਨੇ ਹੀ ਰੈਕਮੈਂਡ ਕੀਤਾ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਰੈਸਪੀਸ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਇਹਨੂੰ ਆਪਣੇ ਨਾਲ ਟਿਫਨ ਵਿੱਚ ਲੈ ਕੇ ਜਾ ਸਕਦੇ ਹੋ, ਚਾਵਲਾਂ ਨਾਲ ਖਾ ਸਕਦੇ ਹੋ ਜਾਂ ਕਿਸੇ ਹੋਰ ਸਬਜ਼ੀ ਦੇ ਕੰਬੀਨੇਸ਼ਨ ਦੇ ਨਾਲ ਮਿਕਸ ਕਰਕੇ ਤੁਸੀਂ ਇਹਨੂੰ ਖਾਓਗੇ ਤਾਂ ਬਹੁਤ ਵਧੀਆ ਟੇਸਟ ਦਿੰਦੀ ਹੈ। ਚਾਏ ਦੇ ਨਾਲ, ਪਰੌਂਠੇ ਦੇ ਨਾਲ ਬਹੁਤ ਵਧੀਆ। ਤੇ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।